ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਨਵਾਂ ਸਾਲ ਸ਼ੁਰੂ ਹੁੰਦੇ ਹੀ ਮੁੱਖ ਮਾਰਗ ਸ਼੍ਰੀ anandpursahib ਤੋਂ nangal ਰੋਡ ਉੱਤੇ ਪਿੰਡ ਜਾਂਦਲਾ ਵਿਖੇ ਇੱਕ ਦਰਦਨਾਕ ਸੜਕ ਹਾਦਸਾ ਵਾਪਰ ਗਿਆ ਹੈ। ਇਸ ਸੜਕ ਹਾਦਸੇ ਦੇ ਵਿੱਚ ਇੱਕ ਟੈਂਕਰ ਅਤੇ ਇੱਕ ਟਰਾਲਾ ਆਪਸ ਦੇ ਵਿੱਚ ਟਕਰਾ ਗਏ ਹਨ, ਜਿਸ ਦੇ ਵਿੱਚ ਦੋ ਵਿਅਕਤੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਚੰਡੀਗੜ੍ਹ 32 ਸੈਕਟਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ, ਜਦੋਂ ਕਿ ਦੂਸਰਾ ਸਿਵਲ ਹਸਪਤਾਲ nangal ਵਿਖੇ ਜੇਰੇ ਇਲਾਜ ਹੈ। ਜਾਣਕਾਰੀ ਦਿੰਦੇ ਹੋਏ ਟੈਂਕਰ ਦੇ ਡਰਾਈਵਰ ਨੇ ਦੱਸਿਆ ਕਿ ਰਾਤ ਕਰੀਬ 1 ਵਜੇ ਉਹ ਲੁਧਿਆਣਾ ਤੋਂ ਵਾਪਸ nangal ਨੂੰ ਆ ਰਿਹਾ ਸੀ, ਤਾਂ ਸਾਹਮਣੇ ਤੋਂ ਆ ਰਿਹਾ ਇੱਕ ਓਵਰਲੋਡ ਟਰਾਲਾ PB 13 BF 2051 ਨੇ ਰੋਂਗ ਸਾਈਡ ਆ ਕੇ ਉਸ ਨੂੰ ਟੱਕਰ ਮਾਰ ਦਿੱਤੀ। ਉਸਨੇ ਬਚਾਅ ਦੀ ਖਾਤਰ ਗੱਡੀ ਕੱਚੇ ਨੂੰ ਵੀ ਕੱਟ ਦਿੱਤੀ, ਪਰ ਫਿਰ ਵੀ ਸਾਹਮਣੇ ਤੋਂ ਆ ਰਿਹਾ ਓਵਰਲੋਡ ਟਰਾਲਾ, ਜੋ ਕਿ ਬਜਰੀ ਦੇ ਨਾਲ ਭਰਿਆ ਹੋਇਆ ਸੀ, ਨੇ ਆ ਕੇ ਦੂਜੀ ਸਾਈਡ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਟੈਂਕਰ ਦਾ ਕੰਡਕਟਰ ਬੁਰੀ ਤਰ੍ਹਾਂ ਘਾਇਲ ਹੋ ਗਿਆ। ਇਸ ਸੰਬੰਧੀ nangal police ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਅਤੇ police ਵੱਲੋਂ ਬਿਆਨਾਂ ਦੇ ਆਧਾਰ ਉੱਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਹਾਦਸੇ ਦੇ ਵਿੱਚ ਕਿਤੇ ਨਾ ਕਿਤੇ ਰਾਹਤ ਵਾਲੀ ਗੱਲ ਇਹ ਰਹੀ ਕਿ ਲੁਧਿਆਣੇ ਤੋਂ ਵਾਪਸ ਆ ਰਿਹਾ ਤੇਜ਼ਾਬ ਦਾ ਟੈਂਕਰ ਖਾਲੀ ਸੀ। ਜੇਕਰ ਇਹ ਟੈਂਕਰ ਭਰਿਆ ਹੁੰਦਾ ਤਾਂ ਸ਼ਾਇਦ ਤਸਵੀਰਾਂ ਕੁਝ ਹੋਰ ਹੋ ਸਕਦੀਆਂ ਸਨ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਕੀ ਨਾਮ ਹੈ?
ਕੇਤਨ ਜੀ।
ਕੇਤਨ, ਕਿਵੇਂ ਹਾਦਸਾ ਹੋਇਆ, ਕਿੱਥੋਂ ਆ ਰਹੇ ਸੀਗੇ, ਕਿੱਥੇ ਹਾਦਸਾ ਹੋਇਆ, ਡਿਟੇਲ ਦੱਸ ਦਿਓ ਮਾੜਾ ਜਿਹਾ।
ਭਾਜੀ, ਮੈਂ ਆ ਰਿਹਾ ਤਾਂ ਅਨੰਦਪੁਰ ਵਾਲੀ ਸਾਈਡ ਤੋਂ ਜੀ, ਤੇ ਮੈਂ ਜਾ ਰਿਹਾ ਤਾਂ ਆਪਣਾ ਦੜੋਲੀ ਰੇਲਵੇ ਪੁਲ ਕ੍ਰੋਸ ਕੀਤਾ ਤਾ ਜੀ, ਆਹ ਟਰਾਲਾ ਵਾਲਾ ਰੋਂਗ ਸਾਈਡ ਨੂੰ ਆ ਗਿਆ ਤਾ ਜੀ, ਤੇ ਇਹਨੂੰ ਬਚਾਉਂਦੇ ਬਚਾਉਂਦੇ ਚੱਕਰਾਂ 'ਚ ਹੀ ਗੱਡੀ ਸਾਰੀ ਕੱਚੇ ਨੂੰ ਲਾਤੀ ਜੀ, ਤੇ ਇਹਨੇ ਫੇਰ ਵੀ ਵਿੱਚ ਆ ਕੇ ਵੱਜੀ ਗਿਆ ਜੀ। ਮੇਰੇ ਨਾਲ ਇੱਕ ਬੰਦਾ ਵੀ ਅੱਖ ਦੇ ਲੱਗ ਗਈ ਸੱਟ, ਤੇ ਉਹਦੀ ਅੱਖ ਦਾ ਹੁਣ ਸਰਜਰੀ ਸੁਰਜਰੀ ਹੋਣੀ ਜੀ, ਤੇ ਉਹ 32 'ਚ ਹੈ ਜੀ।
ਉਹ ਕਿੱਥੇ ਬੰਦਾ? ਚੰਡੀਗੜ੍ਹ?
ਹਾਂਜੀ, ਤੇ ਟਰਾਲਾ ਬੜੀ ਤੇਜ਼ ਤਾ ਜੀ, ਸਪੀਡ 'ਚ ਤਾ ਵੈਸੇ, ਤੇ ਓਵਰਲੋਡ ਇੱਕ ਭਰਿਆ ਹੋਇਆ ਤੇ ਸੰਭਲਿਆ ਨਹੀਂ ਜੀ।
ਕਿਆ ਲੋਡ ਇਹਦੇ ਵਿੱਚ?
ਇਹ 'ਚ ਬਜਰੀ ਹੈ ਜੀ, ਲੋਡ ਕੀਤੀ ਹੋਈ।
ਇਹਦੇ ਬ੍ਰੇਕ ਵਗੈਰਾ ਨਹੀਂ ਲੱਗੀ, ਉਹਨੇ ਵਿੱਚ ਮਾਰਿਆ?
ਇਹ ਤੇ ਬ੍ਰੇਕ ਨਹੀਂ ਲੱਗੀ, ਪੂਰੀ ਸ਼ੋਈ ਮੇਰੇ ਵੱਲ ਰੋਂਗ ਸਾਈਡ ਨੂੰ ਹੀ ਆ ਗਿਆ ਟੋਟਲੀ ਹੁਣ।
ਇਹ ਕੋਈ ਬੰਦਾ ਕਿੱਥੇ ਹੈ ਟਰਾਲੇ ਵਾਲਾ?
ਇਹ ਤਾਂ ਜਿਹੜਾ ਜੀ ਡਰਾਈਵਰ ਤਾਂ ਜੀ, ਉਹਦੇ ਘਰ ਤੇ ਆ ਕੇ ਉਹਨੂੰ ਲੈ ਗਏ ਜੀ, ਟ੍ਰੀਟਮੈਂਟ ਦਵਾਉਣਾ ਕਹਿੰਦੇ ਉਹਨੂੰ, ਤੇ ਹੁਣ ਮਾਲਕ ਆ ਰਹੇ ਤੇ ਬਾਕੀ ਗੱਲ ਹੁਣ ਮਾਲਕ ਨਾਲ ਹੀ ਹੋਣੀ ਜੀ।
ਕਿੰਨੇ ਵਜੇ ਹਾਦਸਾ ਹੋਇਆ?
ਇਹ ਰਾਤੀ 1 ਜਾਂ 1:10 ਦੇ ਵਿੱਚ ਹੋਇਆ ਜੀ ਹਾਦਸਾ।